ਪੰਜਾਬੀ ਖਬਰਨਾਮਾ ਸੁਣ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੁਣ ਤੱਕ ਦੀ ਵੱਡੀ ਖਬਰ ਨਵੀਂ ਦਿੱਲੀ ਤੋਂ, ਜਿੱਥੇ ਕਿ ਸ਼ਨੀਵਾਰ ਨੂੰ ਹੋਈ gst ਦੀ ਪ੍ਰੀਸ਼ਦ ਮੀਟਿੰਗ ਵਿੱਚ ਅਹਿਮ ਫੈਸਲੇ ਜਿਹੜੇ ਕਿ ਲਏ ਗਏ ਹਨ, ਜਿਨ੍ਹਾਂ 'ਚ ਟਰੈਕਟਰਾਂ ਦੇ ਪੁਰਜ਼ਿਆਂ ਅਤੇ ਕੱਪੜਾ ਇੰਡਸਟਰੀ ਨੂੰ ਰਾਹਤ ਦਿੱਤੀ ਗਈ ਹੈ। gst ਪ੍ਰੀਸ਼ਦ ਨੇ ਟਰੈਕਟਰ ਅਤੇ ਟਰੈਕਟਰ ਦੇ ਜਿਹੜੇ ਕਿ ਕੁਝ ਪੁਰਜ਼ਿਆਂ ਤੇ ਟੈਕਸ ਦਰ 28% ਤੋਂ ਘਟਾ ਕੇ 18% ਤੱਕ ਕਰ ਦਿੱਤਾ ਗਿਆ। ਇਸ ਦੇ ਨਾਲ ਹੀ ਕੱਪੜਿਆਂ ਨਾਲ ਜੁੜੇ ਸਾਰੇ ਸਮਾਨਾਂ ਦੇ ਜਾਬ ਵਰਕ ਤੇ gst ਦੀ ਦਰ ਜਿਹੜੀ ਕਿ 18% ਤੋਂ ਘਟਾ ਕੇ 5% ਕਰ ਦਿੱਤੀ ਗਈ ਹੈ। ਪ੍ਰੀਸ਼ਦ ਨੇ ਹਰ ਤਰ੍ਹਾਂ ਦੇ ਕੱਪੜੇ ਤੇ ਸਾਰੇ ਕੰਮਾਂ ਤੇ ਲੱਗਣ ਵਾਲੇ ਟੈਕਸ ਦੀ ਦਰ ਘਟਾਈ ਹੈ। ਕੱਪੜਾ ਇੰਡਸਟਰੀ ਕਢਾਈ, ਬੁਣਾਈ, ਰੰਗਾਈ, ਛਪਾਈ, ਸਿਲਾਈ ਅਤੇ ਜਿਹੜੇ ਕਿ ਸਮੇਤ ਕੱਪੜਿਆਂ ਨਾਲ ਜੁੜੇ ਸਾਰੇ ਕੰਮਾਂ ਤੇ ਜਿਹੜਾ ਕਿ ਟੈਕਸ ਦਰ ਘਟਾਉਣ ਦੀ ਮੰਗ ਕਰ ਰਹੀ ਸੀ। ਇੰਡਸਟਰੀ ਨੂੰ ਮਿਲੀ ਰਾਹਤ ਦਾ ਫਾਇਦਾ ਗ੍ਰਾਹਕਾਂ ਨੂੰ ਜਿਹੜਾ ਕਿ ਹੋਵੇਗਾ। ਵਿੱਤ ਮੰਤਰੀ ਅਰੁਣ ਜੇਤਲੀ ਦੀ ਅਗਵਾਈ 'ਚ ਹੋਈ gst ਪ੍ਰੀਸ਼ਦ ਦੀ ਬੈਠਕ 'ਚ ਈ-ਵੇਲ ਬਿੱਲ ਨੂੰ ਅੰਤਿਮ ਰੂਪ ਜਿਹੜਾ ਕਿ ਦਿੱਤਾ ਗਿਆ, ਜਿਸ ਵਿੱਚ 50,000 ਰੁਪਏ ਤੋਂ ਵੱਧ ਮੁੱਲ ਦੇ ਸਮਾਨ ਨੂੰ 10 ਕਿਲੋਮੀਟਰ ਦੀ ਦੂਰੀ ਤੋਂ ਵੱਧ ਦੂਰੀ ਤੋਂ ਲਿਜਾਣ ਤੋਂ ਪਹਿਲਾਂ ਆਨਲਾਈਨ ਰਜਿਸਟ੍ਰੇਸ਼ਨ ਕਰਵਾਉਣੀ ਜਿਹੜੀ ਕਿ ਜ਼ਰੂਰੀ ਹੋਵੇਗੀ। ਇਸ ਹੁਣ ਤੱਕ ਦੀ ਜਿਹੜੀ ਕਿ ਵੱਡੀ ਖਬਰ। ਦੇਸ਼ ਤੇ ਤਮਾਮ ਦੁਨੀਆ ਦੀ ਖਬਰਾਂ ਲੈ ਕੇ ਤੁਹਾਡੇ ਸਾਹਮਣੇ ਪਹੁੰਚਾਂਗੇ। ਹੁਣ ਤੱਕ ਲਈ ਮੈਨੂੰ ਦਿਓ ਇਜਾਜ਼ਤ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।